ਸਮਾਂ ਤਕਰੀਬਨ 6, 6:30 ਦਾ। ਅਸੀਂ ਹੋ ਗਏ ਹਾਂ ਤਿਆਰ ਤੇ ਅੱਜ ਆਪਣੀ ਤਿਆਰੀ ਦਰਬਾਰ ਸਾਹਿਬ ਜਾਣ ਦੀ। ਤੇ ਵੀਡੀਓ ਦੇਖ ਰਹੇ ਸਾਰੇ ਵੀਰ ਸੱਜਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਤਿਆਰ ਹੋ ਗਏ ਹਾਂ, ਦਿਨ ਹੈ ਮੰਗਲਵਾਰ, ਸਮਾਂ 6:30, 6 ਵਜੇ ਦਾ ਤਕਰੀਬਨ। ਤੇ ਮੀਂਹ ਵੀ ਰਾਤ ਨੂੰ ਤਕੜਾ ਹੀ ਆਪਣਾ ਦਿਖਾ ਗਿਆ ਪ੍ਰੋਗਰਾਮ। ਖੈਰ ਚੱਲਦੇ ਆਂ ਬਾਬੇ ਦਾ ਨਾਮ ਲੈ ਕੇ ਤੇ ਦਿਖਾਉਂਦੇ ਆ ਤੁਹਾਨੂੰ ਰਾਸਤੇ ਵਿੱਚ ਰੰਗ ਢੰਗ ਕਿੱਦਾਂ ਦਾ ਰਹਿੰਦਾ ਆਪਣਾ। ਚਲੋ ਚਲੀਏ, ਚਲੀਏ ਫਿਰ।
ਚਲੀਏ।
ਚਲੋ ਜੀ। ਵਾਹਿਗੁਰੂ। ਤੇ ਹੁਣ ਅਸੀਂ ਇੱਥੋਂ ਜਾਵਾਂਗੇ ਕੋਰ ਵਾਲੇ ਤੋਂ ਸਿੱਧੀ ਸੜਕ ਹੀ ਹੋ ਜਾਂਗੇ ਆਪਣੇ ਉਧਰ ਦੀ ਜਾਣਾ ਖਖਰਾਣੇ ਵਿੱਚ ਦੀ, ਬਘੇਲਾ ਖਖਰਾਣਾ।
ਖਖਰਾਣਾ। ਖਖਰਾਣਾ, ਬਘੇਲਾ ਖਖਰਾਣਾ,
ਤੇ ਉਹ ਤੋਂ ਬਾਅਦ ਰੋਡ ਨਿਕਲ ਕੇ ਆਪਣੇ ਕਿੱਧਰ ਦੀ ਜਾਂਦਾ,
ਮੁੱਦਕੀ ਵਾਲਾ ਬਾਈਪਾਸ ਬਾਬਾ।
ਮੁੱਦਕੀ ਵਾਲਾ ਬਾਈਪਾਸ ਪਾ ਕੇ।
ਹਾਂ ਹਾਂ,
ਨਹੀਂ ਉਧਰ ਥੋੜੀ ਨਾ, ਸਾਈਡ ਤੋਂ ਦੀ ਨਿਕਲ ਜਾਂਦਾ ਜਿਹੜਾ ਇੱਧਰ ਦੀ ਰਾਹ, ਬਾਹਰ ਬਾਹਰ ਦੀ ਰਾਹ ਨਿਕਲ ਜਾਂਦਾ ਫਿਰੋਜ਼ਪੁਰ ਵਿੱਚ ਦੀ।
ਆਹੋ ਉਹੀ ਬਾਰ ਬਾਰ ਦੀ ਫਿਰੋਜ਼ਪੁਰ ਵਾਲੇ ਰੋਡ ਨੂੰ
ਤੇ ਦੂਸਰੇ ਪਾਸੇ ਆਹ ਦੇਖੋ ਪਾਣੀ,
ਸਵੀਮਿੰਗ ਪੂਲ ਨੇ
ਸਵਿਮਿੰਗ ਪੂਲ ਹੀ ਬਣਿਆ ਪਿਆ।
ਗੇੜ ਲਾਇਆ
ਗੇਟ ਲਾਏ ਗਏ,
ਆਹੋ ਨਹੀਂ, ਧਿਆਨ ਨਾਲ ਗਿੱਲਾ ਨਾ ਹੋ ਜਾਏ
ਲਾਇਆ ਨਾ। ਆਹ ਦੇਖੋ ਵਾਟਰਫਾਲ ਹੀ ਬਣਿਆ ਪਿਆ ਇੱਧਰ ਤਾਂ। ਤੇ ਠੀਕ ਆ, ਬਾਕੀ ਵੀਰ ਸੱਜਣ ਤਾਂ ਪਏ ਸੀਗੇ ਸੁੱਤੇ। ਅਸੀਂ ਖੈਰ 6, 6:30 ਤਿਆਰੀ ਸੀਗੀ ਵੀ ਉਨੇ ਕੁ ਵਜੇ ਤੁਰ ਪਾਂਗੇ ਤੇ ਸਹੀ ਟਾਈਮ ਤੇ ਉੱਠ ਗਏ ਸੀ, ਨਹੀਂ ਤਾਂ ਕੱਲ ਬਾਹਲਾ ਲੇਟ ਹੋ ਗਏ ਸੀਗੇ। ਚਲੋ ਜੀ, ਸਵੇਰੇ 5, 5:30 ਉੱਠੇ ਆ ਤਾਂ ਜਾ ਕੇ ਤਿਆਰੀ ਹੋਈ ਹੈ। ਇੱਕ ਪਾਣੀ ਠੰਡਾ ਹੈਗਾ, ਧੱਕੇ ਨਾਲ ਹੀ ਨਹਾਤੇ ਆ। ਦੂਸਰਾ ਰਾਹ ਜਾਂਦਾ ਧਰਮਕੋਟ ਇੱਧਰ ਦੀ, ਲਹਾਰੇ ਵਿੱਚ ਦੀ, ਲਹਾਰਾ ਧਰਮਕੋਟ ਆਪਣਾ ਆ ਜਾਂਦਾ, ਮਹੂ, ਤਰਨ ਤਾਰਨ, ਹਰੀਕੇ, ਤਰਨ ਤਾਰਨ ਸਾਹਿਬ। ਤੇ ਹੁਣ ਤਕਰੀਬਨ ਇੱਧਰ ਦੀ ਜਾ ਵੜਾਂਗੇ, ਲੋਟ ਆ, ਨੇੜੇ ਰਹੂਗਾ। ਤੇ ਤੂੰ ਆਏ ਲੱਗ ਗਿਆ ਜੰਮਣੇ ਇੱਥੇ।
ਜੀ।
ਤੇ ਹੁਣ ਇਸ ਸਮੇਂ ਟਾਕਰੇ ਪੈ ਗਿਆ ਸਾਡੇ ਵੱਡੇ ਰੋਡ ਤੇ, ਫਿਰੋਜ਼ਪੁਰ ਰੋਡ ਉਤਰ ਚੁੱਕੇ ਆ। ਤੇ ਕੀ ਮਾਹੌਲ ਚਾਲ ਆ ਫਿਰ?
ਓਕੇ ਆ, ਮੀਂਹ ਵਾਲਾ ਯਾਰ ਹੁਣ ਤਾਂ ਵੈਸੇ ਵੀ ਹਟਿਆ ਨਾ,
ਤੇ ਮੀਂਹ ਜ਼ਿਆਦੇ ਆ ਤੇ ਹੁਣ ਤਾਂ ਠੰਮਿਆ ਹੋਇਆ ਮੀਂਹ, ਤੇ ਅੱਗੇ ਜਾ ਕੇ ਕਹਿ ਨਹੀਂ ਸਕਦੇ, ਤਾਂ ਹੀ ਗੱਡੀ ਤੇ ਆਇਆ, ਨਹੀਂ ਤਾਂ ਮੋਟਰਸਾਈਕਲ ਦਾ ਇਰਾਦਾ ਬਣਦਾ ਸੀਗਾ। ਤੇ ਮੀਂਹ ਕਰਕੇ ਸਾਈਕਲਾਂ ਦਾ ਹੀ ਬਣਦਾ ਹੈਗਾ ਵੀ ਆਪਾਂ ਦਰਬਾਰ ਸਾਹਿਬ ਸਾਈਕਲਾਂ ਤੇ ਜਾਈਏ।
ਉਦੋਂ ਪਹਿਲਾਂ ਸਾਈਕਲ ਹੀ ਦੇ
ਮੀਂਹ ਹੋਣ ਕਰਕੇ ਮੋਟਰਸਾਈਕਲ ਤੇ ਆ ਗਏ ਸੀਗੇ, ਮੋਟਰਸਾਈਕਲ ਤੇ ਜ਼ਿਆਦਾ ਮੀਂਹ ਹੋਣ ਕਰਕੇ ਫਿਰ ਗੱਡੀ ਦੀ ਲਾਉਣਾ ਪਿਆ। ਤੇ ਵੱਡੇ ਰੋਡ ਤੇ ਹੁਣ ਚੜ੍ਹ ਗਏ ਆ ਤੇ ਇੱਥੋਂ ਤਕਰੀਬਨ ਹੋਊਗਾ ਮੈਨੂੰ ਲੱਗਦਾ 100 109 ਕਿਲੋਮੀਟਰ ਹੈਗਾ।
109।
ਤੇ ਹੁਣ ਕਿਹੜਾ ਆਪਣਾ ਵੱਜਦਾ?
ਤਲਵੰਡੀ।
ਤਲਵੰਡੀ। ਤਲਵੰਡੀ ਰੋਡ ਤੋਂ ਆਪਾਂ ਇੱਥੋਂ ਸੱਜੇ ਹੱਥ ਹੋ ਜਾਣਾ ਤੇ ਸੱਜੇ ਹੱਥ ਜੀਟੀ ਰੋਡ ਸਿੱਧਾ ਹੀ ਜਾ ਵੜਦਾ ਜੀਰੇ ਵਿੱਚ ਦੀ ਦਰਬਾਰ ਸਾਹਿਬ।
ਤਲਵੰਡੀ ਪਹੁੰਚਣ ਵਾਲੇ ਆ। ਜੀਰੇ ਜੀਰੇ ਵਿੱਚ ਦੀ।
ਸਾਫ਼ ਰੋਡ ਆ ਤੇ ਦੂਸਰੇ ਪਾਸੇ ਮੁੜਦਾ ਆਪਣੇ ਫਰੀਦਕੋਟ ਵਾਲੇ ਪਾਸੇ ਨੂੰ। ਇਹ ਆਪਾਂ ਪਹਿਲਾਂ ਵੀ ਕਿਹਾ ਹੈਗਾ ਮੈਂ, ਰੋਡ ਤੇ ਸਾਫ਼ ਰੋਡ ਆ ਪੂਰਾ ਤੇ ਹਾਈਵੇ ਆ ਲਿੰਕ ਬਣਿਆ ਹੋਇਆ। ਤੇ ਇੱਧਰ ਚੱਲਦੇ ਆ, ਦਿਖਾਉਂਦੇ ਆ ਬਾਕੀ ਤੁਹਾਨੂੰ ਰੰਗ ਢੰਗ ਕਿੱਦਾਂ ਦੇ ਆਪਾਂ ਨੂੰ ਮਾਹੌਲ ਚਾਲ ਮਿਲਦੇ ਆ।
ਤੇਲ ਇੱਥੇ ਬੋਲੀ ਇੰਡੀਅਨ ਵਾਲੇ ਦਾ।
ਇੱਥੇ ਹੀ ਪਵਾ ਲੈਂਦੇ ਆਪਾਂ। ਜੀਓ ਦਾ ਨਹੀਂ ਆਉਂਦਾ ਉਹਨਾਂ ਦਾ, ਪਰ ਉਹ ਇੱਧਰਲੀ ਸਾਈਡ ਰਹਿ ਜਾਂਦਾ।
ਯਾਰ, ਜੀਓ ਦਾ ਪਤਾ ਨਹੀਂ।
ਚੱਲ ਕੋਈ ਨਹੀਂ, ਇੰਡੀਅਨ ਤੋਂ ਪਵਾ ਲੈਂਦੇ ਆ।
ਆ ਦੇ ਬਾਈ ਚੱਲਿਆ ਸਾਈਕਲ।
ਆ ਬਾਈ ਸਾਈਕਲਿਸਟ ਬੜੇ ਬਾਈ ਹੁਣ ਹੌਸਲੇ ਮਾਰਨ ਲੱਗ ਗਏ ਸਾਈਕਲਾਂ ਤੇ ਵੀਰ ਭਾਈ। ਆਪਾਂ ਵੀ ਖੈਰ ਆਪਣੇ ਆਲ ਤੇ ਲਵਾਉਣੇ ਸੀਗੇ ਯਾਰ ਗੇਅਰ ਸਿਸਟਮ, ਬਾਬਾ ਸੁੱਖ ਰੱਖੇ।
ਫਿਰ ਪਤਾ ਨਹੀਂ ਕਿੱਦਾਂ ਦਾ ਉਹ ਪੈਟਰੋਲ ਪੰਪ ਨਵਾਂ ਖੁੱਲਿਆ।
ਮਖੂ ਪਹੁੰਚ ਚੁੱਕੇ ਹਾਂ ਇਸ ਸਮੇਂ ਅਸੀਂ ਤੇ ਫਾਟਕ ਮਿੱਤਰੋ ਤੁਹਾਨੂੰ ਮਿਲ ਗਏ ਬੰਦ। ਤਾਜ਼ੇ ਤਾਜ਼ੇ ਹਜੇ ਪਹੁੰਚੇ ਆ, ਫਾਟਕਾਂ ਨਹੀਂ ਬੰਦ। ਓ ਯਾਰ, ਥੱਲੇ ਵੀ ਉਤਰਨ ਨੂੰ ਜੀ ਨਹੀਂ ਕਰਦਾ। ਉਹ ਤਾਂ ਕਹਿੰਦਾ ਵੀ ਥੱਲੇ ਉਤਰ ਕੇ ਬਾਹਰ ਵਾਲਾ ਥੋੜਾ ਜਿਹਾ ਮੌਸਮ ਦਾ ਆਨੰਦ ਲਿਆ ਜਾਵੇ। ਤੇ ਖੈਰ ਹੁਣ ਮੀਂਹ ਨੇ ਆਨੰਦ ਨੂੰ ਭੰਗ ਹੀ ਪਾਇਆ ਪਿਆ, ਆਪਣੇ ਰੰਗ ਵਿੱਚ ਭੰਗ। ਬੱਸਾਂ ਆਈ ਜਾਂਦੀਆਂ ਜਾਈ ਜਾਂਦੀਆਂ ਤੇ ਲੱਗ ਹੀ ਜਾਣਾ ਮੈਨੂੰ ਟਾਈਮ। ਮੈਂ ਇਹਨੂੰ ਕਿਹਾ ਸੀਗਾ ਪਾਸੇ ਦੀ ਰਾਹ ਨਿਕਲ ਜਾਂਦਾ, ਇਹ ਕਹਿੰਦਾ ਇੱਧਰ ਦੀ ਰਾਹ ਪੈਂਦਾ ਵਾ। ਚਲੋ ਮਿਲਦੇ ਆ ਹੁਣ, ਚਾਹ ਪੀਵਾਂਗੇ, ਬ੍ਰੈਡ ਖਾਵਾਂਗੇ, ਤੁਹਾਨੂੰ ਦਿਖਾਉਂਦੇ ਆ। ਬਹੁਤ ਘੈਂਟ ਬ੍ਰੈਡ, ਬਹੁਤ ਘੈਂਟ ਚਾਹ ਮਿਲਦੀ ਆ ਰਸਤੇ 'ਚ ਜਾਂਦੇ ਹੋਏ। ਜੇਕਰ ਤੁਸੀਂ ਵੀ ਆਉਂਦੇ ਜਾਂਦੇ ਪੀਂਦੇ ਹੋਵੋਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਸੀਂ ਸਾਰੇ ਜਾਣੇ। ਜਿਵੇਂ ਨਾ ਜਵਾਕ ਜਾਂਦੇ ਹੁੰਦੇ ਆ ਵੀ ਅਸੀਂ ਦੂਰ ਚੱਲੇ ਆ ਤੇ ਖਾਣ ਪੀਣ ਜਿਹਾ ਲੱਦ ਲੈਂਦੇ ਆ ਵਾਹਵਾ, ਉਹੀ ਹਿਸਾਬ ਕਿਤਾਬ ਆ। ਚੱਕ ਲਿਆ ਆਖੇ ਤੈਨੂੰ ਚੀਜੀ ਖਵਾਵਾਂ, ਚੀਜ਼ੀਆਂ ਦਾ ਜਵਾਕ ਆ, ਬ੍ਰੈਡ ਰੋਲ ਜੇ ਲਿਆ ਆ। ਮੈਂ ਇਹਨੂੰ ਕਿਹਾ ਵੀ ਨਾ ਖਾਇਆ ਕਰ, ਕਿਉਂਕਿ ਪਤਾ ਨਹੀਂ ਕਿੱਦਾਂ ਦੀ ਬਣਤਰ ਹੁੰਦੀ ਆ। ਦੇਖੋ ਭਰਭਰਾ ਜਿਹਾ ਹੋਇਆ ਪਿਆ ਵੀ ਕਿਵੇਂ ਬਣਾਉਂਦੇ ਆ ਕਿਵੇਂ ਨਹੀਂ, ਕੋਈ ਹਿਸਾਬ ਕਿਤਾਬ ਨਹੀਂਗਾ। ਚਲੋ ਕੋਈ ਨਾ, ਖਾ ਲੈਂਦੇ ਆ ਫੇਰ ਵੀ ਜੇ ਲੈ ਕੇ ਆਏ ਨੇ ਪਿਆਰ ਨਾਲ। ਫਾਟਕ ਖੁੱਲ ਗਿਆ, ਚੱਲੀਏ ਫਿਰ, ਖਾਈ ਜਾਂਦਾ। ਪਿੱਛੇ ਗੱਡੀਆਂ ਵਾਲੇ ਵੀ ਖੜੇ ਆ। ਤੇ ਹਰੀਕੇ ਪੱਤਨ ਵਾਲੇ ਪਾਸੇ ਦੇ ਨੰਗੇ ਸੀਗੇ ਤੇ ਇਧਰੋਂ ਪਾਣੀ ਦਾ ਕੁਝ ਆਹ ਲੈਵਲ ਹੋਇਆ ਪਿਆ ਕਿ ਆਸੇ ਪਾਸੇ ਪਾਣੀ ਤਾਣੀ ਹੋਇਆ ਪਿਆ। ਚਾਹ ਮੰਗਾਈ ਆ ਤੇ ਚਾਹ ਪੀ ਲਈਏ ਘੁੱਟ ਘੁੱਟ। ਸਵੇਰੇ ਬਿਨਾਂ ਚਾਹ ਤੋਂ ਹੀ ਤੁਰ ਪਏ ਸੀਗੇ ਤੇ ਮੀਂਹ ਨੇ ਤਾਂ ਕੱਲ ਓਏ ਆ ਵੀ ਪੁੱਲ ਆ, ਇਹੋ ਜਿਹੇ ਹਾਲ ਕੀਤੇ ਪਏ ਆ।
ਤੇ ਕੁਝ ਇਦਾਂ ਦੇ ਕਿਵੇਂ ਆ ਫਿਰ ਪਾਣੀ ਦਾ ਇਧਰ ਹਾਲ?
ਬਾਹਲਾ ਬਈ, ਬਾਹਲਾ ਮੀਂਹ ਪਿਆ, ਚੜਿਆ ਪਿਆ ਜਮਾ ਬੱਦਲ ਪੂਰਾ ਫੁੱਲ।
ਤੇ ਹੁਣ ਵੀ ਪਾਣੀ ਤਰ ਹੀ ਆ। ਚਲੋ ਚਾਹ ਪੀਨੀ ਆ ਇੱਥੇ ਘੁੱਟ ਘੁੱਟ, ਅਗਲਾ ਮਾਹੌਲ ਚਾਲ ਦੇਖਦੇ ਆ। ਖੈਰ ਆਨੰਦ ਲਓ ਤੁਸੀਂ ਤਾਂ ਪਿਆਰੇ ਜਿਹੇ ਮੌਸਮ ਦਾ, ਪਿੰਡਾਂ ਦੀ ਸਵੇਰ ਕੁਝ ਇਦਾਂ ਦੀ। ਇੱਧਰ ਬਾਈ ਮੈਨੂੰ ਲੱਗਦਾ ਯਾਤਰਾ ਤੇ ਚੱਲੇ ਆ ਵੀ ਦਰਬਾਰ ਸਾਹਿਬ ਤੇ, ਹਰਿਆਣੇ ਤੋਂ ਆਏ ਹੋਏ ਆ। ਤੇ ਖਾਈ ਚੱਲ ਤੂੰ ਕੁਰਕੁਰੇ ਜੇ, ਇਹਨੇ ਕੁਰਕੁਰੇ ਦੀ ਨੇਰੀ ਬੰਨ ਰੱਖੀ ਹੈ ਇੱਧਰ। ਚਾਹ ਨਾ ਕੁਰਕੁਰੇ ਯਾਰ, ਚਿਪਸ ਲੇਜ਼।
ਕੋਕੇ ਨਹੀਂ ਗਏ ਹੈ ਚਪਸਾ।
ਪਵਨ ਵੈਸ਼ਨੂੰ ਢਾਬਾ। ਪਵਨ ਹੁਣੀ ਤਾਂ ਖੈਰ ਉਧਰ ਸੁੱਤੇ ਪਏ ਆ ਮੰਜੀ ਤੇ। ਨਿਆਰੇ ਆ ਨਾ ਬਾਈ ਦੇ ਵੀ,
ਇਸ ਦੀ ਲੋੜ ਨਹੀਂ, ਨੈਚੁਰਲ ਏਸੀ।
ਏਸੀ ਦੀ ਲੋੜ ਨਹੀਂ, ਨੈਚੁਰਲ ਏਸੀ ਆ। ਬਾਕੀ ਵਿਊ ਉੜਦੇ ਸਾਰ ਨਿਆਰੇਦਾਰ। ਹਰੀਕੇ ਪੱਤਨ ਤੇ ਹਰੀਕੇ ਵਾਲਾ ਦਰਿਆ ਵੱਲ ਪਹੁੰਚ ਗਏ ਸੀਗੇ ਤੇ ਦਰਿਆ ਦਾ ਤੇ ਪਾਣੀ ਦਾ ਕੁਝ ਇਦਾਂ ਦਾ ਹਾਲ ਚਾਲ ਹੈ। ਪਾਣੀ ਕਾਫੀ ਪਾਣੀ ਝੋਨਿਆਂ ਲਈ ਹੋ ਗਿਆ ਤੇ ਪੂਰਾ ਐਨ ਟਾਵਰ ਟੂਵਰ ਸਾਰੇ ਡੁੱਬੇ ਪਏ ਆ। ਪਾਣੀ ਦਾ ਬਹੁਤ ਵੱਧ ਗਿਆ ਲੈਵਲ। ਸ਼ਹਿਰ ਤਰਨਤਾਰਨ ਤੋਂ ਬਾਜ਼ਾਰਾਂ ਵਿੱਚ ਦੀ ਹੁੰਦੇ ਹੋਏ ਬਾਬਾ ਬੁੱਢਾ ਸਾਹਿਬ ਦੇ ਗੁਰਦੁਆਰੇ ਪਹਿਲਾਂ ਅਸੀਂ ਜਾਵਾਂਗੇ ਉਧਰ ਨੂੰ, ਤੇ ਉਸ ਤੋਂ ਉੱਪਰ ਦੀ ਹੋ ਕੇ ਘੁੰਮ ਕੇ ਦਰਬਾਰ ਸਾਹਿਬ ਜਾਵਾਂਗੇ। ਤੇ ਹੁਣ ਫਿਲਹਾਲ ਇੱਧਰ ਦੀ ਹੋ ਗਏ ਅੰਦਰ ਦੀ, ਤੇ ਰਸਤੇ ਬੜੇ ਖਰਾਬ ਸੀ ਤਾਂ ਕਰਕੇ ਥੋੜਾ ਜਿਹਾ ਟਾਈਮ ਲੱਗੂ ਸਾਨੂੰ। 19 ਕੁ ਮਿੰਟਾਂ ਦਾ ਰਸਤਾ ਹੈਗਾ ਤੇ ਸੌਰੀ 19 ਕਿਲੋਮੀਟਰ ਦਾ ਸੀਗਾ ਰਸਤਾ, ਤੇ ਅੱਧੇ ਘੰਟੇ ਦਾ ਪੈਣਾ ਹੀ ਆਪਾਂ ਨੂੰ। ਤੇ ਹੁਣ ਮੈਨੂੰ ਲੱਗਦਾ 45 ਮਿੰਟ ਜਾਂ ਘੰਟਾ ਹੀ ਲੱਗ ਜਾਣਾ ਪਹੁੰਚਣ ਨੂੰ, ਕਿਉਂਕਿ ਕੁਝ ਇੱਦਾਂ ਦੇ ਆ ਰਸਤੇ ਵਿੱਚ ਹਾਲਾਤ। ਗੁਰਦੁਆਰਾ ਸਾਹਿਬ ਪਹੁੰਚਦੇ ਹੀ ਬਾਰਿਸ਼ ਨੇ ਸਾਡਾ ਸਵਾਗਤ ਕਰ ਦਿੱਤਾ। ਤੇ ਹੁਣ ਬਾਬਾ ਬੁੱਢਾ ਕਾਲਜ ਪਹੁੰਚ ਚੁੱਕੇ ਆ ਤੇ ਇੱਥੋਂ 2 ਕਿਲੋਮੀਟਰ ਦੀ ਵਾਟ ਸੀ ਬਸ, ਤਕਰੀਬਨ ਪਹੁੰਚ ਹੀ ਚੁੱਕੇ ਆ ਆਪਾਂ, ਸਾਹਮਣੇ ਪਹੁੰਚ ਚੁੱਕੇ ਆ।
ਸਾਹਮਣੇ ਆ
ਤੇ ਹੌਲੀ ਹੌਲੀ ਪਾਣੀ ਬਹੁਤ ਖੜਾ, ਤੁਸੀਂ ਦੇਖ ਸਕਦੇ ਹੋ ਪਾਣੀ ਬਹੁਤ ਖੜਾ, ਟਾਇਰਾਂ ਤੱਕ ਹੈਗੀ ਆ।
ਪਾਣੀ ਆ। ਗੱਡੀ ਕਿੰਨੀ ਕੁ ਡੁੱਬਦੀ ਆ? ਆਪਣੇ ਡੁੱਬ ਜਾਣੀ ਆ।
ਹਾਂ ਆਪਣੀ ਛੋਟੀ ਆ ਨਾ ਇੱਥੇ ਲਾਗੇ ਨਹੀਂ। ਚੱਲ ਵੈਸੇ ਤਾਂ ਹੈ ਤਾਂ ਸਿੱਧਾ ਹੀ ਆ ਰੋਡ,
ਰੋਡ ਸਿੱਧੇ ਦੀ ਗੱਲ ਨਹੀਂ,
ਜ਼ਿਆਦਾ ਇੱਥੇ ਹੀ ਲਾ ਆਉਂਦੇ ਆ ਤੁਰ ਕੇ।
ਦੇਖ ਉੱਚਾ ਪਾਣੀ ਇੱਥੇ ਲਾ ਦਿੰਦੇ ਆ।
10 ਕੁ ਮਿੰਟ ਬਹਿ ਜਾਂਦੇ ਆ ਇੱਥੇ, 10 ਕੁ ਮਿੰਟ ਬਹਿ ਜਾਂਦੇ ਆ, ਮੀਂਹ ਮਾੜਾ ਘੱਟ ਜੂਗਾ ਤੇ ਇੱਥੇ ਬਹਿ ਜਾਂਦੇ ਆ। ਹੁਣ ਅੱਗੇ ਤਾਂ ਫਿਰ ਆਪਾਂ ਨੂੰ ਤੁਰ ਕੇ ਜਾਣਾ ਪੈਣਾ।
ਜਾਵਾਂਗੇ ਕਿਵੇਂ ਹੁਣ?
ਨਹੀਂ ਥੋੜਾ ਹੀ ਆ, ਆਲਟੋ ਆਈ ਜਾਂਦੀਆਂ, ਲੰਘੇ ਜਾਣੀ ਯਾਰ।
ਆਲਟੋਆਂ ਗਈਆਂ ਵੀ ਉਹ ਡਰ ਜਿਹਾ ਲੱਗਦਾ।
ਨਹੀਂ ਕੌਣ ਇੰਨਾ ਲੰਘ ਜਾਣੀ ਆ, ਲੰਘ ਜਾਣੀ, ਲੰਘ ਜਾਣੀ ਆ।
ਕਿਉਂ ਅੱਗੇ ਆ ਕੇ ਉੱਚਾ ਹੋ ਜਾਂਦਾ ਨਾ, ਇੰਨਾ ਥੋੜਾ ਕੁ ਥਾਂ ਹੀ ਨੀਵਾਂ ਰਹਿ ਜਾਂਦਾ। ਤੇ ਤੁਸੀਂ ਵੀ ਦਰਸ਼ਨ ਕਰੋ ਬਾਬਾ ਬੁੱਢਾ ਸਾਹਿਬ ਦੇ। ਅੜ ਗਈਆਂ ਖੜੀਆਂ ਹੀ ਆ। ਤੇ ਪਾਣੀ ਕੁਝ ਇਦਾਂ ਦਾ ਨਹੀਂ, ਥੋੜਾ ਹੀ ਆ। ਮੱਥਾ ਟੇਕ ਕੇ ਹੁਣ ਅਸੀਂ ਬਾਹਰ ਆ ਗਏ ਹਾਂ ਤੇ ਬਾਹਰ ਦੇਖਿਆ, ਜਿਵੇਂ ਤੁਸੀਂ ਵੀ ਦੇਖ ਰਹੇ ਹੋ, ਬਾਰਿਸ਼ ਆਉਣ ਲੱਗ ਗਈ ਆ ਤੇ ਸਾਹਮਣੇ ਬੱਦਲਵਾਈ ਤੇ ਉੱਤੋਂ ਪਿਆਰਾ ਜਿਹਾ ਇਹ ਦ੍ਰਿਸ਼ ਤੇ ਉਸ ਤੋਂ ਉਪਰੰਤ ਚੱਲਦਾ ਹੋਇਆ ਕੀਰਤਨ। ਵਾਹਿਗੁਰੂ, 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 ਸਤਿਨਾਮ ਸੱਚੇ ਪਾਤਸ਼ਾਹ। ਹੁਣ ਆਪਾਂ ਚੱਲੇ ਆ ਲੰਗਰ ਪ੍ਰਸ਼ਾਦਾ ਛਕਣ। ਪ੍ਰਸ਼ਾਦਾ ਪਾਣੀ ਛਕਣ ਤੋਂ ਉਪਰੰਤ ਦਰਬਾਰ ਸਾਹਿਬ ਵੱਲ ਅੱਗੇ ਜਾਵਾਂਗੇ। ਥੋੜਾ ਜਿਹਾ ਮੀਂਹ ਥੰਮੇ ਤੇ, ਮੀਂਹ ਜ਼ਿਆਦਾ ਹੀ ਆ ਗਿਆ। ਲਾਈਨ 'ਚ ਬੈਠ ਕੇ ਸੰਗਤ ਪੰਗਤ ਵਿੱਚ ਆਪਾਂ ਵੀ ਲੰਗਰ ਪ੍ਰਸ਼ਾਦਾ ਛਕਦੇ ਹਾਂ।